ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ PSPCL ਨਾਲ ਰਿਲੇਟਡ ਕਿਸੇ ਵੀ ਪੋਸਟ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ ਕਿ PSPCL ਦੇ ਵਿੱਚ 2500 ਦੇ ਕਰੀਬ ਪੋਸਟਾਂ ਆਈਆਂ ਸੀਗਾ ALM ਦੀਆਂ, ਉਹਨਾਂ ਦੇ ਵੀ ਪੇਪਰ ਚੋਣ ਜਾਬਤੇ ਤੋਂ ਬਾਅਦ ਨਜ਼ਦੀਕ ਹੈ। ਐਂਡ PSPTCL ਦੇ ਵਿੱਚ ਵੀ ਪੋਸਟਾਂ ਆਉਣ ਵਾਲੀਆਂ ਹਨ। ਐਂਡ PSPCL ਦੇ ਵਿੱਚ apprerntship ਜੁਲਾਈ ਦੇ ਮੰਥ ਤੱਕ ਆਉਣ ਦੀ 100% ਸੰਭਾਵਨਾ ਹੈ। ਸੋ ਇਸ ਲਈ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਪਹਿਲਾਂ ਹੀ ਆਪਣੀ ਤਿਆਰੀ ਕੰਟੀਨਿਊ ਰੱਖਿਓ। ਸੋ ਸਾਡੀਆਂ ਤੁਸੀਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਹ ਨੰਬਰ 96461 15144, ਇਸ ਨੰਬਰ ਤੇ ਤੁਸੀਂ ਸਾਨੂੰ ਸਿਰਫ 200 ਰੁਪਏ ਗੂਗਲ ਪੇ ਕਰਕੇ WhatsApp ਤੇ ਸਾਨੂੰ ਤੁਸੀਂ ਸਕਰੀਨਸ਼ਾਟ ਭੇਜ ਦੇਣਾ। ਇਸ ਨੰਬਰ ਤੇ ਤੁਹਾਨੂੰ ਜਲਦ ਹੀ PDF provide ਕਰਵਾ ਦਿੱਤੀ ਜਾਣਗੀਆਂ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਸਮਾਂ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ। ਸੋ ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕੁਐਸਚਨ ਨੰਬਰ ਹੈ 1, DC series motor ਕਿਸ ਤਰ੍ਹਾਂ ਦੇ ਕੰਮ ਲਈ ਵਰਤੀ ਜਾਂਦੀ ਹੈ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਜਿੱਥੇ ਘੱਟ ਸਟਾਰਟਿੰਗ ਟਾਰਕ ਚਾਹੀਦੀ ਹੋਵੇ, ਜਿੱਥੇ ਜ਼ਿਆਦਾ ਸਟਾਰਟਿੰਗ ਟਾਰਕ ਚਾਹੀਦੀ ਹੋਵੇ, ਜਿੱਥੇ ਦਰਮਿਆਨੀ ਸਟਾਰਟਿੰਗ ਟਾਰਕ ਚਾਹੀਦੀ ਹੋਵੇ, ਜਾਂ ਉਪਰੋਕਤ ਤਿੰਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ, ਜਿੱਥੇ ਜ਼ਿਆਦਾ ਸਟਾਰਟਿੰਗ ਟਾਰਕ ਚਾਹੀਦੀ ਹੋਵੇ। ਠੀਕ ਹੈ ਦੋਸਤੋ, ਜਿੱਥੇ ਜ਼ਿਆਦਾ ਸਟਾਰਟਿੰਗ ਟਾਰਕ ਚਾਹੀਦੀ ਹੋਵੇ, ਜਿਵੇਂ ਰੇਲਵੇ ਵਗੈਰਾ ਹੋ ਗਏ ਇਹਨਾਂ ਦੇ ਵਿੱਚ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਦੋਸਤੋ ਮੇਰੇ ਪਿਆਰੇ ਦੋਸਤੋ, ਕੁਐਸਚਨ ਨੰਬਰ ਹੈ 2, ਡੀਸੀ ਸ਼ੰਟ ਮੋਟਰ ਦੀ ਸਪੀਡ ਕਿਸ ਤਰ੍ਹਾਂ ਦੀ ਹੁੰਦੀ ਹੈ? ਡੀਸੀ ਸ਼ੰਟ ਮੋਟਰ ਦੀ ਸਪੀਡ ਕਿਸ ਤਰ੍ਹਾਂ ਦੀ ਹੁੰਦੀ ਹੈ? ਮੇਰੇ ਪਿਆਰੇ ਦੋਸਤੋ, ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਬਦਲਵੀਂ ਸਪੀਡ, ਦੂਸਰੀ ਹੈ ਇੱਕਸਾਰ ਸਪੀਡ, ਕਨਸਟੈਂਟ ਸਪੀਡ, ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਤੇ ਆਪਸ਼ਨ ਲਾਸਟ ਹੈ ਇਹਨਾਂ ਵਿੱਚੋਂ ਕੋਈ ਨਹੀਂ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੱਕਸਾਰ ਸਪੀਡ, ਇੱਕਸਾਰ ਸਪੀਡ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 3। ਮੋਟਰ ਨੂੰ ਸਟਾਰਟ ਕਰਨ ਲਈ ਸਟਾਰਟਰ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਹਾਂਜੀ, ਸਟਾਰਟਿੰਗ ਕਰੰਟ ਵਧਾਉਣ ਲਈ, ਸਟਾਰਟਿੰਗ ਕਰੰਟ ਡਿਜ਼ਾਈਨ ਸੀਮਾ ਵਿੱਚ ਰੱਖਣ ਲਈ, ਦੋਹਾਂ ਵਿੱਚੋਂ ਕੋਈ ਨਹੀਂ, ਜਾਂ ਸਟਾਰਟਿੰਗ ਵੇਲੇ ਮੋਟਰ ਦੀ ਸਪੀਡ ਨੂੰ ਵਧਾਉਣ ਲਈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਸਟਾਰਟਿੰਗ ਕਰੰਟ ਡਿਜ਼ਾਈਨ ਸੀਮਾ ਵਿੱਚ ਰੱਖਣ ਲਈ। ਆਪਸ਼ਨ ਨੰਬਰ ਬੀ ਬਿਲਕੁਲ ਰਾਈਟ ਆਨਸਰ ਹੈ ਇਸ ਦਾ ਦੋਸਤੋ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਆਪਣੇ ਕੋਲ 4। ਪੂਰੀ ਤਰ੍ਹਾਂ ਚਾਰਜ ਬੈਟਰੀ ਦੀ ਸਪੈਸੀਫਿਕ ਗ੍ਰੈਵਿਟੀ ਕਿੰਨੀ ਹੁੰਦੀ ਹੈ? 1.280, 1.200, 1.800 ਜਾਂ 1.100? ਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਮੇਰੇ ਪਿਆਰੇ ਦੋਸਤੋ, ਉਹ ਹੋ ਜਾਏਗਾ 1.280, 1.280। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ ਆਪਾਂ। ਕੁਐਸਚਨ ਨੰਬਰ ਹੈ 5। ਬੈਟਰੀ ਦੀਆਂ ਪਲੇਟਾਂ ਹਮੇਸ਼ਾ ਕਿਸ ਵਿੱਚ ਡੁੱਬੀਆਂ ਹੋਈਆਂ ਹੋਣੀਆਂ ਚਾਹੀਦੀਆਂ ਹਨ? ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਹਵਾ ਵਿੱਚ, ਦੂਸਰੀ ਹੈ ਪਾਣੀ ਵਿੱਚ, ਤੀਸਰੀ ਹੈ ਇਲੈਕਟ੍ਰੋਲਾਈਟ ਵਿੱਚ, ਚੌਥੀ ਹੈ ਸੋਡੇ ਵਿੱਚ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਇਲੈਕਟ੍ਰੋਲਾਈਟ ਵਿੱਚ। ਆਪਸ਼ਨ ਨੰਬਰ ਈਡੀ ਬਿਲਕੁਲ ਰਾਈਟ ਆਨਸਰ ਇਸ ਦਾ, ਇਲੈਕਟ੍ਰੋਲਾਈਟ ਵਿੱਚ। ਠੀਕ ਹੈ ਦੋਸਤੋ, ਇਲੈਕਟ੍ਰੋਲਾਈਟ। ਨੈਕਸਟ ਕੁਐਸਚਨ ਤੇ ਚਲੀਏ ਜੀ। ਕੁਐਸਚਨ ਨੰਬਰ ਹੈ 6, ਬੈਟਰੀ ਦਾ ਇਲੈਕਟ੍ਰੋਲਾਈਟ ਘਟ ਜਾਣ ਤੇ ਬੈਟਰੀ ਵਿੱਚ ਕੀ ਪਾਉਣਾ ਚਾਹੀਦਾ ਹੈ? ਲੂਣ ਵਾਲਾ ਪਾਣੀ, ਤੇਜ਼ਾਬ, ਡਿਸਟਿਲਡ ਪਾਣੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਡਿਸਟਿਲਡ ਪਾਣੀ। ਠੀਕ ਹੈ ਦੋਸਤੋ, ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਲਾਈਕ ਤੇ ਸ਼ੇਅਰ ਆਪਣੇ ਗਰੁੱਪਾਂ ਦੇ ਵਿੱਚ ਜ਼ਰੂਰ ਕਰੋ। ਸੋ ਇੱਕ ਹੋਰ ਮੈਂ ਜਾਣਕਾਰੀ ਦੇਣਾ ਚਾਹੁੰਦਾ, ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਨਹੀਂ ਜੁੜੇ ਹੋਏ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਇਸ WhatsApp group ਦੇ ਵਿੱਚ ਤੁਸੀਂ ਜੁੜ ਸਕਦੇ ਹੋ, ਜਿਸ ਦੇ ਵਿੱਚ ਅਸੀਂ ਚੰਗੇ ਚੰਗੇ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ, ਨਵੀਆਂ ਕਲਾਸਾਂ ਦੀ ਜਾਣਕਾਰੀਆਂ ਐਂਡ ਜੋ ਨਵੀਆਂ ਵੈਕੈਂਸੀਜ਼ ਨਿਕਲ ਕੇ ਆਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ ਜੀ। ਸੋ ਦੁਬਾਰਾ ਫਿਰ ਮੈਂ ਕਹਿ ਦੇਣਾ ਤੁਹਾਨੂੰ, ਜਿਹੜੇ ਦੋਸਤ ਸਾਡੇ PDF ਲੈਣਾ ਚਾਹੁੰਦੇ ਹਨ, ਬਿਲਕੁਲ ਕੋਸਟ ਬਹੁਤ ਹੀ ਜ਼ਿਆਦਾ ਘੱਟ ਹੈ, ਓਨਲੀ 200 ਰੁਪਏ ਦੇ ਵਿੱਚ ਹੈ। 96461 15144 ਇਸ ਨੰਬਰ ਤੋਂ ਸਾਨੂੰ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਕੋਲੋਂ PDF ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਮਟੀਰੀਅਲ, ਚੰਗਾ ਮਟੀਰੀਅਲ ਹੈ ਜੀ। ਸੋ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 7, ਬੈਟਰੀ ਸੈੱਲ ਦੀ ਵੋਲਟੇਜ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? 2 ਵੋਲਟ, 3 ਵੋਲਟ, 2.2 ਵੋਲਟ ਜਾਂ 1.8 ਵੋਲਟ। ਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 1.8 ਵੋਲਟ। ਆਪਸ਼ਨ ਨੰਬਰ ਡੀ ਬਿਲਕੁਲ ਰਾਈਟ ਆਨਸਰ ਹੈ ਇਸ ਦਾ ਦੋਸਤੋ। ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 8, ਡਰਾਈ ਸੈੱਲ ਦੀ ਵੋਲਟੇਜ ਕਿੰਨੀ ਹੁੰਦੀ ਹੈ? ਡਰਾਈ ਸੈੱਲ ਕੀ ਹੁੰਦਾ ਹੈ? ਡਰਾਈ ਸੈੱਲ ਜੋ ਆਪਾਂ ਘਰਾਂ ਵਿੱਚ ਵਰਤਦੇ ਹਾਂ, ਟਾਈਮ ਪੀਸ ਵਿੱਚ ਹੋ ਗਿਆ ਸੈੱਲ, ਠੀਕ ਹੈ ਜੀ, ਜੋ ਘਰੇਲੂ ਆਪਾਂ ਵਰਤਦੇ ਹਾਂ ਜੀ। 1.5 ਵੋਲਟ, 2 ਵੋਲਟ, 3 ਵੋਲਟ ਜਾਂ 1 ਵੋਲਟ। ਹਾਂਜੀ ਦੋਸਤੋ, ਜੋ ਇਸ ਦਾ ਰਾਈਟ ਆਨਸਰ ਹੈ ਉਹ ਹੈ 1.5 ਵੋਲਟ। ਆਪਸ਼ਨ ਨੰਬਰ ਏ ਬਿਲਕੁਲ ਰਾਈਟ ਆਨਸਰ ਹੈ ਇਸ ਦਾ ਦੋਸਤੋ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ ਆਪਾਂ।
ਕੁਐਸਚਨ ਨੰਬਰ ਹੈ 9, ਪੂਰੀ ਤਰ੍ਹਾਂ ਡਿਸਚਾਰਜ ਬੈਟਰੀ ਤੇ ਹਾਈਡਰੋਮੀਟਰ ਦੀ ਰੀਡਿੰਗ ਕੀ ਹੋਵੇਗੀ? ਹਾਈਡਰੋਮੀਟਰ ਨਾਲ ਆਪਾਂ ਬੈਟਰੀਆਂ ਦੀ ਗ੍ਰੈਵਿਟੀ, ਸਪੈਸੀਫਿਕ ਗ੍ਰੈਵਿਟੀ ਚੈੱਕ ਕਰਦੇ ਹਾਂ ਜੀ, ਉਸ ਨੂੰ ਹਾਈਡਰੋਮੀਟਰ ਕਹਿੰਦੇ ਹਨ। ਤਾਂ ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 1200, 1180, 1160 ਜਾਂ 1220। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 1200, 1200। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 10, ਬੈਟਰੀ ਦੀ ਰੇਟਿੰਗ ਦਾ ਯੂਨਿਟ ਕੀ ਹੈ? ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਐਂਪੀਅਰ, ਵੋਲਟ, ਐਂਪੀਅਰ ਘੰਟਾ ਜਾਂ ਕੂਲੰਬ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਐਂਪੀਅਰ ਘੰਟਾ, AH ਜਿਹਨੂੰ ਕਹਿੰਦੇ ਆ ਨਾ, ampere hour. Option number C ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਆਪਣੇ ਕੋਲ 11, ਬੈਟਰੀ ਚਾਰਜ ਕਰਨ ਲਈ ਲੋੜੀਂਦੀ DC supply ਦੀ ਵੋਲਟੇਜ ਡੈਸ਼ ਹੋਵੇਗੀ, ਹੋਣੀ ਚਾਹੀਦੀ ਹੈ। ਬੈਟਰੀ ਵੋਲਟੇਜ ਦੇ ਬਰਾਬਰ ਹੋਣੀ ਚਾਹੀਦੀ ਹੈ, ਬੈਟਰੀ ਵੋਲਟੇਜ ਤੋਂ ਘੱਟ ਹੋਣੀ ਚਾਹੀਦੀ ਹੈ, ਬੈਟਰੀ ਵੋਲਟੇਜ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ ਜਾਂ ਵੋਲਟੇਜ ਦਾ ਕੋਈ ਫਰਕ ਨਹੀਂ ਪੈਂਦਾ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਬੈਟਰੀ ਵੋਲਟੇਜ ਤੋਂ ਘੱਟ ਨਹੀਂ ਹੋਣੀ ਚਾਹੀਦੀ। ਆਪਸ਼ਨ ਐੜਾ ਬਿਲਕੁਲ ਰਾਈਟ ਆਨਸਰ ਇਸ ਦਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 12, ਘਰਾਂ ਦੀ ਵਾਇਰਿੰਗ ਵਿੱਚ ਲੀਕੇਜ ਕਰੰਟ ਕਿੰਨਾ ਹੋਣਾ ਚਾਹੀਦਾ ਹੈ? ਕੁੱਲ ਕਰੰਟ ਦਾ 1/5000ਵਾਂ ਭਾਗ, ਕੁੱਲ ਕਰੰਟ ਦਾ 1/500ਵਾਂ ਭਾਗ, ਕੁੱਲ ਕਰੰਟ ਦੇ ਬਰਾਬਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕੁੱਲ ਕਰੰਟ ਦਾ 1/5000ਵਾਂ ਭਾਗ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਕੁਐਸਚਨ ਨੰਬਰ ਹੈ 13, ਹੇਠ ਲਿਖਿਆਂ ਵਿੱਚੋਂ ਕਿਹੜੀ ਵਾਇਰਿੰਗ ਦੀ ਕਿਸਮ ਨਹੀਂ ਹੈ? Conduit wiring, CTS wiring, ring wiring ਜਾਂ ਕਲੀਟ ਵਾਇਰਿੰਗ? ਹਾਂਜੀ ਦੋਸਤੋ, ਕੰਡਿਊਟ ਵਾਇਰਿੰਗ ਵੀ ਹੈ, CTS wiring ਵੀ ਹੈ, ਰਿੰਗ ਵਾਇਰਿੰਗ ਨਹੀਂ ਹੈ। ਇਸ ਦਾ ਰਾਈਟ ਆਨਸਰ ਹੋ ਜਾਏਗਾ ਰਿੰਗ ਵਾਇਰਿੰਗ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ ਆਪਾਂ। ਕੁਐਸਚਨ ਨੰਬਰ ਹੈ 14, ਨਮੀ ਵਾਲੇ ਲਈ ਕਿਸਮ ਦੀ ਵਾਇਰਿੰਗ ਚੰਗੀ ਰਹਿੰਦੀ ਹੈ। ਨਮੀ ਵਾਲੇ ਲਈ ਕਿਸ ਕਿਸਮ ਦੀ ਵਾਇਰਿੰਗ ਚੰਗੀ ਰਹਿੰਦੀ ਹੈ? Cleat wiring, CTS wiring, ring wiring, casing ਅਤੇ ਕੈਪਿੰਗ ਵਾਇਰਿੰਗ। ਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਕਲੀਟ ਵਾਇਰਿੰਗ, ਕਲੀਟ ਵਾਇਰਿੰਗ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 15, ਲਾਸਟ ਕੁਐਸਚਨ ਇਸ ਵੀਡੀਓ ਦਾ ਜੀ। ਬੈਟਰੀ ਲਈ ਇਲੈਕਟ੍ਰੋਲਾਈਟ ਤਿਆਰ ਕਰਨ ਲਈ ਡੈਸ਼ ਪਾਇਆ ਜਾਂਦਾ ਹੈ। ਤੇਜ਼ਾਬ ਵਿੱਚ ਪਾਣੀ ਪਾਇਆ ਜਾਂਦਾ ਹੈ, ਪਾਣੀ ਤੇਜ਼ਾਬ ਵਿੱਚ ਪਾਇਆ ਜਾਂਦਾ ਹੈ, ਦੋਨਾਂ ਵਿੱਚੋਂ ਕੋਈ ਵੀ ਪਹਿਲਾਂ ਪਾਇਆ ਜਾ ਸਕਦਾ ਹੈ, ਜਾਂ ਬੈਟਰੀ ਵਿੱਚ ਤੇਜ਼ਾਬ ਪੈਂਦਾ ਹੀ ਨਹੀਂ। ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਤੇਜ਼ਾਬ ਪਾਣੀ ਵਿੱਚ ਪਾਇਆ ਜਾਂਦਾ ਹੈ, ਤੇਜ਼ਾਬ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.